ਕਵੀ ਦਰਬਾਰ ਚੱਲ ਰਿਹਾ ਸੀ। ਹਾਲ ਸਰੋਤਿਆਂ ਨਾਲ ਭਰਿਆ ਤਾਂ ਨਹੀਂ ਸੀ, ਪਰ ਗਿਣਤੀ ਕਾਫੀ ਜ਼ਿਆਦਾ ਸੀ। ਸਨੋਵਰ ਪਿਛਲੇ ਦਰਵਾਜ਼ੇ ਰਾਹੀਂ ਹਾਲ ਵਿੱਚ ਦਾਖਲ ਹੋ ਕੇ ਮਲਕੜੇ ਜਿਹੀ ਕੁਰਸੀ ਤੇ ਆ ਕੇ ਬਹਿ ਗਿਆ। ਕੋਈ ਸੱਜਣ ਕਵਿਤਾ ਪੜ੍ਹ ਰਿਹਾ ਸੀ। ਗੁਰਦੇਵ ਨੇ ਆਮ ਵਾਂਗ ਹੀ ਸਟੇਜ ਸੰਭਾਲੀ ਹੋਈ ਸੀ ਤੇ ਸਟੇਜ ਤੇ ਦੋ ਬੰਦੇ ਹੋਰ ਵੀ ਬੈਠੇ ਸਨ। ਜ਼ਰੂਰ ਮੁਰਗੇ ਹੋਣਗੇ। ਅਜਿਹਿਆਂ ਬੰਦਿਆਂ ਨੂੰ ਗੁਰਦੇਵ ਮੁਰਗੇ ਸੱਦਿਆ ਕਰਦਾ। ਗੁਰਦੇਵ ਨੂੰ ਕਵੀ ਦਰਬਾਰ ਕਰਾਉਣ ਜਾਂ ਹੋਰ ਮਹਿਫਲਾਂ ਜਮਾਉਣ ਦਾ ਬਹੁਤ ਬੁਰਾ ਭੁੱਸ ਪਿਆ ਹੋਇਆ। ਮਹੀਨੇ ਦੋ ਮਹੀਨੇ ਬਾਅਦ ਅਜਿਹੀ ਇੱਲਤ ਸਹੇੜ ਕੇ ਹੀ ਰੱਖਦਾ। ਹਾਲ ਬੁੱਕ ਕਰਾਉਣ ਤੇ ਬਾਅਦ ਵੀ ਨਸ਼ੇ ਪਾਣੀ ਤੇ ਰੋਟੀ ਦੇ ਖਰਚ ਜੋਗੇ ਪੈਸੇ ਉਹ ਕਿਸੇ ਨਾ ਕਿਸੇ ਸ਼ੋਹਰਤ ਦੇ ਭੁੱਖੇ ਬੰਦੇ ਨੂੰ ਲੱਭ ਕੇ ਉਹਦੀ ਜੇਬ ਚੋਂ ਕਢਾਈ ਲੈਂਦਾ। ਅਜਿਹੇ ਬੰਦੇ ਖੁਸ਼ੀ-ਖੁਸ਼ੀ ਖਰਚ ਦਿੰਦੇ ਨੇ, ਕਿਉਂਕਿ ਗੁਰਦੇਵ ਨੇ ਸਟੇਜ ਤੇ ਬਿਠਾ ਕੇ ਉਹਨਾਂ ਦੀਆਂ ਤਾਰੀਫਾਂ ਦੇ ਪੁੱਲ ਬੰਨੇ ਹੁੰਦੇ ਨੇ। ਤੇ ਕਵੀ ਦਰਬਾਰ ਕਰਾਉਣ ਲਈ ਗੁਰਦੇਵ ਨੂੰ ਕਵੀਆਂ ਦੀ ਲੋੜ ਵੀ ਹੁੰਦੀ ਹੈ ਤੇ ਸਰੋਤਿਆਂ ਦੀ ਵੀ। ਤੇ ਸਨੋਵਰ ਉਹਦਾ ਖਾਸ ਦੋਸਤ ਆ, ਇਸ ਲਈ ਹਰ ਪ੍ਰੋਗਰਾਮ 'ਚ ਸ਼ਾਮਿਲ ਹੁੰਦਾ ਹੈ। ਸਾਰੇ ਇੰਤਜ਼ਾਮ ਵਿੱਚ ਗੁਰਦੇਵ ਦਾ ਹੱਥ ਵਟਾਉਂਦਾ ਹੈ। ਪਰ ਅਚਾਨਕ ਸਨੋਵਰ ਨੇ ਆਉਣਾ ਬੰਦ ਕਰ ਦਿੱਤਾ ਸੀ। ਗੁਰਦੇਵ ਨੇ ਕਾਰਨ ਪੁੱਛਿਆ ਤਾਂ ਉਹਨੇ ਸਾਫ਼ ਦੱਸਤਾ, ਯਾਰ, ਮੈਂ ਨਾਲਿਨੀ ਨਾਲ ਇਨਵੋਲਵ ਹੁੰਦਾ ਜਾ ਰਿਹਾ। ਮੈਂ ਚਾਹੁੰਦਾ ਹਾਂ ਕਿ ਕੁਝ ਦੇਰ ਉਸ ਤੋਂ ਪਰੇ ਹੀ ਰਹਾਂ। ਫਿਰ ਗੁਰਦੇਵ ਨੇ ਦੱਸਿਆ ਕਿ ਨਾਲਿਨੀ ਵੀ ਕਿਸੇ ਮਹਿਫਿਲ ਤੇ ਨਹੀਂ ਆਉਂਦੀ ਅੱਜਕੱਲ੍ਹ, ਉਹਨੇ ਕੰਮ ਛੱਡਤਾ, ਉਹ ਡਿਪਰੈਸ਼ਨ ਦੀ ਮਰੀਜ਼ ਹੋ ਗਈ। ਗੁਰਦੇਵ ਜਦ ਵੀ ਮਿਲਦਾ, ਉਹ ਨਲਿਨੀ ਬਾਰੇ ਗੱਲਾਂ ਜ਼ਰੂਰ ਕਰਦਾ। ਹੁਣ ਸਨੋਵਰ ਦਾ ਦਿਲ ਕਰਦਾ ਕਿ ਉਹ ਇੱਕ ਨਜ਼ਰ ਨਲਿਨੀ ਨੂੰ ਜ਼ਰੂਰ ਦੇਖੇ, ਭਾਵੇਂ ਦੂਰੋਂ ਹੀ ਸਹੀ। ਉਹਨੂੰ ਗੁਰਦੇਵ ਨੇ ਦੱਸਿਆ ਕਿ ਇਸ ਵਾਰ ਨਲਿਨੀ ਆ ਰਹੀ ਆ। ਵਿਸ਼ਵਪਾਲ ਵੀ ਸਨੋਵਰ ਨੂੰ ਉਚੇਰੇ ਤੌਰ ਤੇ ਮਿਲਣਾ ਚਾਹੁੰਦਾ ਸੀ। ਉਹ ਅੱਜ 2.5 ਸਾਲ ਬਾਅਦ ਅਜਿਹੀ ਇਕੱਤਰਤਾ ਵਿੱਚ ਸ਼ਾਮਿਲ ਹੋ ਰਿਹਾ ਸੀ। ਕੁਰਸੀ ਤੇ ਬਹਿੰਦੇ ਹੀ ਉਹਨੇ ਨਜ਼ਰ ਨੂੰ ਪਾਰ ਬੈਠੀਆਂ ਔਰਤਾਂ ਵੱਲ ਦੌੜਾਇਆ। ਨਲਿਨੀ ਤਾਂ ਕਿਧਰੇ ਨਾ ਲੱਭੀ। ਉਹਨੂੰ ਸ਼ੱਕ ਹੋਇਆ ਕਿ ਕਿਧਰੇ ਆਈ ਨਾ ਹੋਵੇ। ਐਨੇ 'ਚ ਕਵਿਤਾ ਪੜ੍ਹ ਰਹੇ ਸੱਜਣ ਨੇ ਕਵਿਤਾ ਖਤਮ ਕੀਤੀ। ਲੋਕਾਂ ਨੇ ਤਾੜੀਆਂ ਵਜਾਈਆਂ ਤੇ ਨਾਲ ਹੀ ਗੁਰਦੇਵ ਉੱਠ ਕੇ ਮਾਈਕ ਮੂਹਰੇ ਆਇਆ ਤੇ ਕਹਿਣ ਲੱਗਿਆ, ਹੁਣ ਸਾਡੇ ਪ੍ਰਸਿੱਧ ਕਵੀ ਵਿਸ਼ਵਪਾਲ ਜੀ ਆਪਣੀ ਕਵਿਤਾ ਤਰੰਨੁਮ ਵਿੱਚ ਸੁਣਾਉਣਗੇ। ਲੋਕਾਂ ਦੀਆਂ ਤਾੜੀਆਂ ਵਿੱਚ ਵਿਸ਼ਵਪਾਲ ਸਟੇਜ ਤੇ ਆਇਆ। ਉਹਨੇ ਦਾੜ੍ਹੀ ਵਧਾਈ ਹੋਈ ਸੀ ਤੇ ਵਾਲਾਂ 'ਚੋਂ ਖਿਜ਼ਾਬ ਦੀ ਕਾਲੀ ਭਾਅ ਮਾਰ ਰਹੀ ਸੀ। ਉਹਨੇ ਜੇਬ 'ਚੋਂ ਨੋਟਬੁੱਕ ਕੱਢ ਕੇ ਖੋਲ੍ਹੀ, ਸਾਵਧਾਨ ਖੜ੍ਹ ਕੇ ਅੱਖਾਂ ਮੀਟ ਕੇ ਕਵਿਤਾ ਗਾਉਣੀ ਸ਼ੁਰੂ ਕਰ ਦਿੱਤੀ।
ਸਨੋਵਰ ਨੇ ਜਰਾ ਧਿਆਨ ਦਿੱਤਾ ਤਾਂ ਦੇਖਿਆ ਕਿ ਵਿਸ਼ਵਪਾਲ ਦੀ ਕਵਿਤਾ 'ਚ ਕੁਝ ਪੁਖਤਗੀ ਆ ਗਈ। ਆਵਾਜ਼ ਤੇ ਸ਼ਬਦਾਂ ਉੱਪਰ ਵਧੇਰੇ ਪਕੜ ਸੀ। ਉਹਦਾ ਮਨ ਨਲਿਨੀ ਨੂੰ ਇੱਕ ਝਲਕ ਦੇਖਣ ਲਈ ਕਾਹਲਾ ਪੈ ਰਿਹਾ ਸੀ। ਜਿੱਥੇ ਉਹ ਬੈਠਿਆ ਸੀ, ਉੱਥੋਂ ਕੁਝ ਵੀ ਤਾਂ ਸਾਫ਼ ਨਹੀਂ ਸੀ ਦਿਖਾਈ ਦੇ ਰਿਹਾ। ਉਹ ਉੱਠ ਕੇ ਦੱਬੇ ਪੈਰੀਂ ਬਾਹਰ ਆ ਗਿਆ। ਬਾਹਰ ਖੜ੍ਹ ਕੇ ਹਾਲ ਦੇ ਅਗਲੇ ਦਰਵਾਜ਼ੇ ਰਾਹੀਂ ਨਲਿਨੀ ਨੂੰ ਲੱਭਣ ਲੱਗ ਪਿਆ। ਉਹਨੇ ਛੇਤੀ ਦੇਖ ਲਿਆ ਕਿ ਨਲਿਨੀ ਮਿਸਿਸ ਪੰਨੂ ਨਾਲ ਬੈਠੀ ਆ। ਸਨੋਵਰ ਵੱਲ ਉਹਦੀ ਪਿੱਠ ਸੀ, ਪਰ ਉਹ ਦੇਖ ਰਿਹਾ ਸੀ ਕਿ ਨਲਿਨੀ ਨੇ ਪੀਲੇ ਰੰਗ ਦੀ ਸਾੜੀ ਲਾਈ ਹੋਈ ਆ, ਕਿਉਂਕਿ ਅੱਜ ਕੱਲ੍ਹ ਤਾਂ ਸਲਵਾਰ ਕਮੀਜ਼ ਦਾ ਫੈਸ਼ਨ ਸੀ। ਕਿਧਰੇ ਐਵੇਂ ਤਾਂ ਨਹੀਂ ਕਿ ਗੁਰਦੇਵ ਨੇ ਨਲਿਨੀ ਨੂੰ ਦੱਸ ਦਿੱਤਾ ਹੋਵੇ ਕਿ ਮੈਂ ਆ ਰਿਹਾ, ਉਸ ਨੇ ਮੇਰੇ ਪਸੰਦ ਦੇ ਰੰਗ ਦੀ ਸਾੜੀ ਪਾਈ ਹੋਵੇ, ਜਾਂ ਫਿਰ ਇਹ ਉਹ ਸਾੜੀ ਤਾਂ ਨਹੀਂ ਹੈਗੀ ਜਿਹੜੀ ਮੈਂ ਉਸ ਦੇ ਜਨਮ ਦਿਨ ਤੇ ਲੈ ਕੇ ਦਿੱਤੀ ਸੀ। ਉਹ ਸੋਚ ਰਿਹਾ ਸੀ ਕਿ ਨਲਿਨੀ ਨੇ ਕੋਈ ਗੱਲ ਕਰਨ ਲਈ ਮਿਸਿਸ ਪੰਨੂ ਵੱਲ ਮੂੰਹ ਘੁਮਾਇਆ ਤੇ ਉਹਦਾ ਚਿਹਰਾ ਸਨੋਵਰ ਦੀ ਨਿਗਾਹ ਦੀ ਪਕੜ ਵਿੱਚ ਆ ਗਿਆ। ਨਲਿਨੀ ਦੀਆਂ ਅੱਖਾਂ ਹੇਠਲੀਆਂ ਥੈਲੀਆਂ ਪਹਿਲਾਂ ਨਾਲੋਂ ਵੱਡੀਆਂ ਤੇ ਨੀਲੀਆਂ ਹੋ ਗਈਆਂ ਸੀ। ਗੱਲ੍ਹ ਦੀ ਹੱਡੀ ਹੋਰ ਵੀ ਉੱਭਰ ਆਈ ਸੀ। ਵਾਲਾਂ ਦਾ ਸਿਰ ਪਿੱਛੇ ਕੀਤਾ ਗੁੱਟਾ ਜਿਹਾ ਉਹਦੇ ਚਿਹਰੇ ਨੂੰ ਹੋਰ ਖਿੱਚ ਕੇ ਹੋਰ ਜਿਹਾ ਬਣਾ ਰਿਹਾ ਸੀ। ਨਲਿਨੀ ਨੂੰ ਇੱਕ ਨਜ਼ਰ ਦੇਖ ਕੇ ਉਹਦੇ ਅੰਦਰ ਤਾਰ ਜਿਹੀ ਫਿਰ ਗਈ। ਨਲਿਨੀ ਤਾਂ ਸੱਚਮੁੱਚ ਪਹਿਲਾਂ ਨਾਲੋਂ ਵੀ ਰਹਿ ਗਈ। ਨਲਿਨੀ ਨੂੰ ਅਕਸਰ ਕਿਹਾ ਕਰਦਾ ਸੀ, "ਨਲਿਨੀ, ਤੈਨੂੰ ਕਿਹੜਾ ਫਿਕਰ ਆ ਜੋ ਅੰਦਰੋਂ ਅੰਦਰ ਖਾਈ ਜਾ ਰਿਹਾ? ਕੋਈ ਵੀ ਤਾਂ ਨਹੀਂ, ਮੈਨੂੰ ਕਿਹੜਾ ਫਿਕਰ ਹੋਣ ਲੱਗਿਆ? ਘਰ ਐ, ਬੱਚੇ ਨੇ, ਪਤੀ ਆ, ਨੌਕਰ ਆ, ਮੰਨ ਜਾਂ ਨਾ ਮੰਨ।" ਪਰ ਇੱਕ ਦਿਨ ਉਸ ਦੇ ਮੋਢੇ ਤੇ ਸਿਰ ਰੱਖ ਕੇ ਡੁੱਲ੍ਹ ਪਈ ਸੀ ਉਹ। ਕਿੰਨੇ ਹੀ ਵਰ੍ਹੇ ਹੋ ਗਏ ਸੀ ਨਲਿਨੀ ਨਾਲ ਉਹਦੀ ਮੁਲਾਕਾਤ ਇੰਜ ਹੀ ਕਵੀ ਦਰਬਾਰ 'ਚ ਹੋਈ ਸੀ। ਵਿਸ਼ਵਪਾਲ ਨੂੰ ਉਹ ਪਹਿਲਾਂ ਹੀ ਜਾਣਦਾ ਸੀ। ਵਿਸ਼ਵਪਾਲ ਦੀ ਕਵਿਤਾ ਤਾਂ ਕੁਝ ਕੱਚੀ ਜਿਹੀ ਸੀ, ਪਰ ਇੰਗਲੈਂਡ ਦੇ ਹਰ ਕਵੀ ਦਰਬਾਰ ਤੇ ਪੁੱਜ ਸਕਣ ਕਰਕੇ ਉਸ ਨੂੰ ਸਾਰੇ ਜਾਣਦੇ ਸਨ। ਉਂਝ ਵੀ ਸਟੇਜੀ ਕਵੀਆਂ ਵਾਂਗ ਇੱਧਰ-ਉੱਧਰ ਹੱਥ ਮਾਰ ਕੇ ਐਕਟਿੰਗ ਜਿਹੀ ਕਰਕੇ ਵਾਹ-ਵਾਹ ਕਰਾ ਹੀ ਲੈਂਦਾ ਸੀ। ਕਵੀ ਦਰਬਾਰ ਤੋਂ ਬਾਅਦ ਰੋਟੀ ਤੋਂ ਪਹਿਲਾਂ ਨਸ਼ੇ ਪਾਣੀ ਦਾ ਦੌਰ ਵੀ ਚੱਲ ਰਿਹਾ ਸੀ ਤੇ ਵਿਸ਼ਵਪਾਲ ਨੇ ਆਪਣਾ ਪੈਗ ਖਤਮ ਕਰਕੇ ਸਨੋਵਰ ਨੂੰ ਕੋਲ ਬੁਲਾਇਆ ਤੇ ਆਪਣੀ ਪਤਨੀ ਨਾਲ ਤੁਆਰਫ ਕਰਾਉਣ ਲੱਗਿਆ। "ਸਨੋਵਰ, ਇਹ ਮੇਰੀ ਸਰਕਾਰ ਨਲਿਨੀ। ਮੈਂ ਇਹਨੂੰ ਖਿੱਚ ਕੇ ਨਾਲ ਲੈ ਕੇ ਆਉਣਾ, ਨਹੀਂ ਤਾਂ ਇਹਨੂੰ ਕਵਿਤਾ ਤੋਂ ਅਲਰਜੀ ਆ। ਇਹਦਾ ਵੱਸ ਚੱਲੇ ਤਾਂ ਸਾਰੇ ਕਵੀਆਂ ਦੇ ਗੋਲੀ ਮਾਰ ਦੇਵੇ ਇਹ।" ਸਨੋਵਰ ਨੇ ਹੈਲੋ ਕੀਤੀ ਤੇ ਹੱਸਦਾ ਹੋਇਆ ਕਹਿਣ ਲੱਗਿਆ, "ਭਾਬੀ ਜੀ, ਮੈਨੂੰ ਤਾਂ ਤੁਹਾਡੀ ਗੋਲੀ ਦਾ ਕੋਈ ਡਰ ਨਹੀਂ, ਕਿਉਂਕਿ ਮੈਂ ਤਾਂ ਕਵਿਤਾ ਲਿਖਦਾ ਹੀ ਨਹੀਂ।" "ਭਾਬੀ ਭੁੱਬੀ ਨਹੀਂ ਯਾਰ, ਇਹ ਨਲਿਨੀ ਆ ਤੇ ਤੂੰ ਸਨੋਵਰ। ਦੋਸਤੀ ਦਾ ਰਿਸ਼ਤਾ ਸਭ ਰਿਸ਼ਤਿਆਂ ਤੋਂ ਉੱਚਾ ਹੁੰਦਾ," ਕਹਿ ਕੇ ਵਿਸ਼ਵਪਾਲ ਹੱਸਣ ਲੱਗਿਆ ਸੀ।
ਐਨੇ ਵਿੱਚ ਗੁਰਦੇਵ ਦੋ ਗਲਾਸ ਲੈ ਆਇਆ, ਇੱਕ ਵਿਸਕੀ ਦਾ ਤੇ ਇੱਕ ਵਾਈਨ ਦਾ। ਵਾਈਨ ਵਾਲਾ ਉਸਨੇ ਨਲਿਨੀ ਨੂੰ ਫੜਾ ਦਿੱਤਾ ਤੇ ਵਿਸਕੀ ਵਾਲਾ ਸਨੋਵਰ ਵੱਲ ਵਧਾ ਦਿੱਤਾ, ਪਰ ਸਨੋਵਰ ਨਾਂਹ ਕਰੀ ਜਾ ਰਿਹਾ ਸੀ। ਗੁਰਦੇਵ ਉਹਦੇ ਹੱਥ 'ਚ ਜ਼ਬਰਦਸਤੀ ਗਲਾਸ ਫੜਾ ਕੇ ਕਹਿਣ ਲੱਗਿਆ, ਕਿਉਂ ਜੱਟਾਂ ਵਾਲੀ ਆਕੜ ਕਰੀ ਜਾਂਦਾ ਐਂ? ਤੂੰ ਤੇ ਔਰਤਾਂ ਨਾਲੋਂ ਵੀ ਗਿਆ ਗੁਜ਼ਰਿਆ। ਜੇ ਨਹੀਂ ਪੀਣੀ ਤਾਂ ਡੋਲ੍ਹ ਦੀਂ। ਗਿਲਾ ਕਰਦਾ ਹੋਇਆ ਗੁਰਦੇਵ ਚਲਿਆ ਗਿਆ। ਵਿਸ਼ਵਪਾਲ ਵੀ ਉਹਦੇ ਮਗਰ ਹੀ ਆਪਣੀ ਖਾਲੀ ਗਲਾਸੀ ਭਰਨ ਲਈ ਉੱਠ ਖੜ੍ਹਿਆ ਹੋਇਆ ਤੇ ਨਲਿਨੀ ਉਹਨੂੰ ਪੁੱਛਣ ਲੱਗੀ, ਤੁਸੀਂ ਨਹੀਂ ਪੀਂਦੇ? ਪੀ ਤਾਂ ਲੈਨਾਂ, ਕਮਲੇ ਹੋਣ ਤੋਂ ਉਰਾਂ ਉਰਾਂ, ਸਨੋਵਰ ਨੇ ਗਲਾਸ ਇੱਕ ਪਾਸੇ ਰੱਖਦਿਆਂ ਕਿਹਾ। ਨਲਿਨੀ ਫਿਰ ਬੋਲੀ, ਤਾਂ ਹੀ ਤਾਂ ਤੁਸੀਂ ਕਵਿਤਾ ਨਹੀਂ ਲਿਖਦੇ। ਕਹਿੰਦੇ ਨੇ ਕਵਿਤਾ ਤੇ ਸ਼ਰਾਬ ਇੱਕ ਦੂਜੇ ਦੀਆਂ ਪੂਰਕ ਨੇ। ਹੋ ਸਕਦਾ, ਪਰ ਮੈਨੂੰ ਕਦੇ ਸ਼ਰਾਬ 'ਚੋਂ ਕੁਝ ਨਹੀਂ ਲੱਭਿਆ। ਇਹ ਗੱਲ ਤਾਂ ਤੁਹਾਡੀ ਠੀਕ ਆ। ਵਿਸ਼ਵਪਾਲ ਹੋਰਾਂ ਨੂੰ ਇਹ ਗੱਲ ਜਰਾ ਸਮਝਾਇਓ ਤੁਸੀਂ। ਉਹ ਸਭ ਜਾਣੀ ਜਾਣ ਨੇ, ਨਾਲੇ ਉਹ ਤਾਂ ਕਵੀ ਨੇ। ਅਸੀਂ ਤਾਂ ਉਹਨਾਂ ਨੂੰ ਸ਼ਰਾਬ ਪੀਣੋਂ ਵਰਜ ਕੇ ਇੱਕ ਵਧੀਆ ਕਵੀ ਨਹੀਂ ਨਾ ਗਵਾਉਣਾ ਚਾਹੁੰਦੇ। ਪਰ ਉਹਨਾਂ ਦੀ ਸ਼ਰਾਬ ਤੇ ਕਵਿਤਾ ਨੇ ਸਾਨੂੰ ਤਾਂ ਗਵਾ ਰੱਖਿਆ ਨਾ। ਕਹਿੰਦੀ ਹੋਈ ਉਹ ਹੱਸ ਪਈ। ਫਿਰ ਆਪੇ ਕਹਿਣ ਲੱਗੀ, ਸਿਰਫ ਇਹਨਾਂ ਦਾ ਹੀ ਨਹੀਂ, ਸਾਰੇ ਕਵੀਆਂ ਦਾ ਇਹੀ ਹਾਲ ਆ। ਉਹਨਾਂ ਵਿਚਕਾਰ ਕੁਝ ਹੋਰ ਵੀ ਗੱਲਾਂ ਹੋਈਆਂ ਸੀ। ਫਿਰ ਸਨੋਵਰ ਨੂੰ ਕਿਸੇ ਕੰਮ ਉੱਠ ਕੇ ਜਾਣਾ ਪੈ ਗਿਆ। ਨਲਿਨੀ ਉਸ ਨੂੰ ਆਮ ਔਰਤਾਂ ਨਾਲੋਂ ਕੁਝ ਅਲੱਗ ਲੱਗੀ ਸੀ। ਸਨੋਵਰ ਨੂੰ ਉਸ ਵਿੱਚ ਜਰਾ ਵੱਖਰੀ ਕਿਸਮ ਦਾ ਆਕਰਸ਼ਣ ਦਿਸਿਆ ਸੀ। ਉਹਦਾ ਦਿਲ ਕੀਤਾ ਕਿ ਨਲਿਨੀ ਨਾਲ ਮੁੜ ਕੇ ਕੋਈ ਗੱਲ ਕਰੇ, ਪਰ ਉਹ ਔਰਤਾਂ ਵਿੱਚ ਜਾ ਬੈਠੀ। ਇੰਜ ਸਨੋਵਰ ਨੇ ਪਹੁੰਚ ਕਰਨੀ ਠੀਕ ਨਾ ਸਮਝੀ। ਅਗਲੀ ਇੱਕ ਮਹਿਫਿਲ ਵਿੱਚ ਉਸ ਨੂੰ ਨਲਿਨੀ ਦੇ ਹੋਰ ਨੇੜੇ ਹੋਣ ਦਾ ਮੌਕਾ ਮਿਲ ਗਿਆ ਸੀ। ਗੱਲਾਂ-ਗੱਲਾਂ 'ਚ ਉਹ ਤੁਸੀਂ ਤੋਂ ਤੂੰ ਤੱਕ ਪਹੁੰਚ ਗਏ ਸੀ। ਸਨੋਵਰ ਨੇ ਪੁੱਛਿਆ, ਨਲਿਨੀ, ਤੂੰ ਵੀ ਕੁਝ ਲਿਖਦੀ ਐ ਕਿ ਨਹੀਂ? ਨਹੀਂ, ਮੈਨੂੰ ਨਹੀਂ ਲਿਖਣਾ ਪੜ੍ਹਨਾ, ਬਹੁਤ ਬੋਰਿੰਗ ਜਾਪਦਾ। ਮੈਂ ਤਾਂ ਚਿੱਠੀ ਵੀ ਬੜੀ ਮੁਸ਼ਕਿਲ ਨਾਲ ਲਿਖਦੀ ਹਾਂ। ਫਿਰ ਵਿਹਲੀ ਦਾ ਵਕਤ ਕਿਵੇਂ ਗੁਜ਼ਰਦਾ? ਬੋਰ ਹੋ ਕੇ। ਪਹਿਲਾਂ ਤਾਂ ਇਹ ਬੋਰੀਅਤ ਬਹੁਤ ਜ਼ਿਆਦਾ ਸੀ, ਹੁਣ ਤਾਂ ਫਿਰ ਵੀ ਕੁਝ ਘੰਟੇ ਕੰਮ ਤੇ ਨਿਕਲ ਜਾਂਦੇ ਨੇ। ਬੋਰੀਅਤ ਕਿਵੇਂ? ਘਰ ਹੈ, ਬੱਚੇ ਨੇ। ਘਰ ਦਾ ਕੰਮ ਤਾਂ ਕਿੰਨਾ ਕੁ ਹੁੰਦਾ ਹੈ। ਮੇਰਾ ਕੰਮ ਤਾਂ ਬੱਚਿਆਂ ਨੂੰ ਸਕੂਲ ਭੇਜ ਕੇ ਹੀ ਖਤਮ ਹੋ ਜਾਂਦਾ ਹੈ। ਵਿਸ਼ਵਪਾਲ ਜੀ ਪੱਕੀ ਹੀ ਸ਼ਿਫਟ 2 ਤੋਂ 10 ਵਜੇ ਸ਼ਾਮ ਦੀ ਆ। ਇਹ 1 ਵਜੇ ਘਰੋਂ ਜਾ ਕੇ 11 ਵਜੇ ਮੁੜਦੇ ਨੇ। ਬੱਚੇ ਸਕੂਲੋਂ ਆ ਕੇ ਆਪੋ ਆਪਣੇ ਕੰਪਿਊਟਰਾਂ ਨੂੰ ਜਾ ਚਿੰਬੜਦੇ ਨੇ। ਮੇਰੇ ਕੋਲ ਤਾਂ ਵਕਤ ਹੀ ਵਕਤ ਹੁੰਦਾ। ਹੁਣ ਜਦੋਂ ਤੋਂ ਕੰਮ ਤੇ ਲੱਗੀ ਆਂ, ਪਹਿਲਾਂ ਨਾਲੋਂ ਬਿਜ਼ੀ ਰਹਿੰਦੀ ਆਂ। ਕੰਮ ਕਿੱਥੇ ਕਰਦੀ ਏਂ ਤੂੰ? ਸੈਂਟਰਲ ਪੁਆਇੰਟ, ਟੋਟਨਮ ਕੋਰਟ ਰੋਡ ਤੇ। ਪਹਿਲਾਂ ਉਹਨਾਂ ਦਾ ਦਫ਼ਤਰ ਇਨਫੋਲਡ ਹੁੰਦਾ ਸੀ, ਇਹ ਬੰਦ ਹੋ ਗਿਆ ਤੇ ਮੈਨੂੰ ਹੈੱਡ ਆਫਿਸ ਜੌਬ ਮਿਲ ਗਈ। ਮੈਂ ਵੀ ਤਾਂ ਉਸ ਏਰੀਏ 'ਚ ਹੀ ਕੰਮ ਕਰਦਾ, ਬ੍ਰਿਟਿਸ਼ ਪੈਟਰੋਲੀਅਮ ਦੇ ਦਫ਼ਤਰ। ਤੂੰ ਅੰਡਰਗਰਾਉਂਡ ਤੇ ਟਰੈਵਲ ਕਰਦਾ? ਹਾਂ, ਸੈਂਟਰਲ ਲਾਈਨ ਤੇ। ਲੇਟ ਰਹਿਣਾ।
ਮੈਂ ਵੀ ਤਾਂ ਉਸੇ ਲਾਈਨ 'ਚ ਹੀ ਆਉਂਦੀ ਹਾਂ। ਅਸੀਂ ਰੈੱਡ ਬ੍ਰਿਜ ਰਹਿੰਦੇ ਹਾਂ। ਮੈਂ ਵੀ ਸੋਚਦੀ ਹਾਂ ਕਿ ਤੈਨੂੰ ਕਿਧਰੇ ਮੈਂ ਦੇਖਿਆ ਜ਼ਰੂਰ ਆ। ਇੱਕ ਦਿਨ ਸਨੋਵਰ ਕੰਮ ਤੋਂ ਪਰਤ ਰਿਹਾ ਸੀ। ਉਹਦੀ ਆਦਤ ਸੀ ਕਿ ਐਕਸਕਲੇਟਰ ਤੇ ਖੜ੍ਹੇ ਰਹਿਣ ਦੀ ਬਜਾਏ ਜਲਦੀ-ਜਲਦੀ ਪੌੜੀਆਂ ਉਤਰ ਜਾਂਦਾ। ਜਦ ਦੌੜਦਾ ਹੋਇਆ ਉਹ ਪੌੜੀਆਂ ਉਤਰ ਰਿਹਾ ਸੀ ਤਾਂ ਪਿੱਛੋਂ ਕਿਸੇ ਨੇ ਆਵਾਜ਼ ਮਾਰੀ, "ਹੈਲੋ ਸਨੋਵਰ।" ਉਹਦੇ ਪੈਰ ਉੱਥੇ ਹੀ ਰੁਕ ਗਏ। ਪਿੱਛੇ ਨੂੰ ਦੇਖਿਆ ਤਾਂ ਨਲਿਨੀ ਖੜ੍ਹੀ ਮੁਸਕਰਾ ਰਹੀ ਸੀ। ਉਹਨੇ ਸਕਰਟ ਨਾਲ ਜੈਕਟ ਪਾਈ ਹੋਈ ਸੀ। ਦਫ਼ਤਰੀ ਔਰਤਾਂ ਵਾਂਗ ਗਲ ਵਿੱਚ ਬੈਗ ਵੀ ਲਟਕਾਇਆ ਹੋਇਆ ਸੀ। ਪੌੜੀਆਂ ਵਾਪਸ ਚੜ੍ਹ ਕੇ ਉਹਦੇ ਬਰਾਬਰ ਆ ਖੜ੍ਹਾ ਹੋਇਆ। ਨਲਿਨੀ ਬੋਲੀ, "ਤੂੰ ਐਵੇਂ ਰੋਜ਼ ਦੜੰਗੇ ਮਾਰਦਾ ਉਤਰ ਜਾਂਦਾ। ਪਤਾ ਨਹੀਂ ਕਿਹੜੀ ਗੱਲ ਦੀ ਕਾਹਲੀ ਆ ਤੈਨੂੰ। ਕੌਣ ਇੰਤਜ਼ਾਰ ਕਰ ਰਿਹਾ ਤੇਰਾ?" ਸਨੋਵਰ ਥੋੜ੍ਹਾ ਜਿਹਾ ਸ਼ਰਮਾ ਗਿਆ। ਨਲਿਨੀ ਨੂੰ ਗੁਰਦੇਵ ਰਾਹੀਂ ਪਤਾ ਲੱਗ ਚੁੱਕਿਆ ਸੀ ਕਿ ਸਨੋਵਰ ਦਾ ਨਾ ਤਾਂ ਕੋਈ ਅੱਗੇ ਹੈ, ਨਾ ਕੋਈ ਪਿੱਛੇ। ਇੱਕ ਵਾਰ ਵਿਆਹ ਕਰਾਇਆ ਸੀ ਉਹਨੇ, ਪਰ 3 ਮਹੀਨੇ ਵਿੱਚ ਹੀ ਟੁੱਟ ਗਿਆ। ਸਨੋਵਰ ਨੇ ਗੱਲ ਤੋਰਨ ਲਈ ਪੁੱਛਿਆ, "ਕਿੰਨੇ ਵਜੇ ਛੁੱਟੀ ਹੁੰਦੀ ਹੈ ਤੈਨੂੰ?" "ਇਸੇ ਟਾਈਮ ਤੇ, 9 to 5 shift ਆ ਮੇਰੀ। ਕਦੇ-ਕਦੇ ਅਰਲੀ ਵੀ ਮਿਲ ਜਾਂਦੀ ਆ। ਮੈਂ ਤਾਂ ਤੈਨੂੰ ਅਕਸਰ ਦੇਖਦੀ ਆ। ਅੱਜ ਸੋਚਿਆ ਬੁਲਾ ਕੇ ਹੀ ਦੇਖਾਂ ਕਿ ਇੰਨੀ ਜਲਦੀ ਵੀ ਕਿਹੜੀ ਹੈ। ਮੇਰੀ ਸ਼ਿਫਟ ਵੀ ਇਹੋ ਹੀ ਹੈ। ਪਰ ਦੇਖ ਨਲਿਨੀ, ਮੇਰੀ ਮੂਰਖਤਾ, ਤੇਰੇ ਜਿਹੀ ਹੁਸੀਨ ਕੁੜੀ ਨੂੰ ਮੈਂ ਪਛਾਣਨ 'ਚ ਵੀ ਕੁਤਾਹੀ ਕਰ ਗਿਆ।" ਹੁਣ ਨਲਿਨੀ ਥੋੜ੍ਹਾ ਜਿਹਾ ਸ਼ਰਮਾ ਗਈ ਸੀ। ਐਕਸਕਾਲੇਟਰ ਤੋਂ ਉਤਰ ਕੇ ਉਹ ਪਲੇਟਫਾਰਮ ਵੱਲ ਤੁਰ ਪਏ। ਪਲੇਟਫਾਰਮ ਤੇ ਭੀੜ ਬਹੁਤ ਵੱਧ ਗਈ ਸੀ। ਗੱਡੀ ਆਈ ਤਾਂ ਲੋਕ ਦੌੜ-ਦੌੜ ਕੇ ਗੱਡੀ 'ਚ ਚੜ੍ਹੇ, ਕਿਉਂਕਿ ਉਤਰਨ ਵਾਲੇ ਤਾਂ ਨਾ ਦੇ ਬਰਾਬਰ ਹੀ ਸੀ। ਦਫ਼ਤਰਾਂ 'ਚ ਛੁੱਟੀ ਦਾ ਵਕਤ ਹੋਣ ਕਰਕੇ ਸਿਰਫ ਚੜ੍ਹਨ ਵਾਲੇ ਸੀ। ਨਲਿਨੀ ਤੇ ਸਨੋਵਰ ਇੱਕ ਦੂਜੇ ਨਾਲ ਘੁੱਟੇ ਖੜ੍ਹੇ ਸੀ। ਲਾਲਟਨ ਆਉਣ ਤੇ ਭੀੜ ਕੁਝ ਘਟ ਗਈ ਸੀ। ਸਨੋਵਰ ਨਲਿਨੀ ਨੂੰ ਬਾਏ-ਬਾਏ ਕਹਿ ਕੇ ਛਾਲ ਮਾਰ ਗੱਡੀ 'ਚ ਉਤਰ ਗਿਆ। ਘਰ ਪੁੱਜਣ ਤੱਕ ਉਹ ਨਲਿਨੀ ਬਾਰੇ ਹੀ ਸੋਚਦਾ ਰਿਹਾ। ਘਰ ਆ ਕੇ ਉਹ ਸਿੱਧਾ ਬਿਸਤਰ 'ਚ ਲੰਮਾ ਪੈ ਗਿਆ। ਪਿਆ ਪਿਆ ਕਿੰਨੀ ਦੇਰ ਤੱਕ ਉਹਦੇ ਬਾਰੇ, ਉਹਦੇ ਨਾਲ ਹੋਈ ਮੁਲਾਕਾਤ ਦਾ ਸਰੂਰ ਮਾਣਦਾ ਰਿਹਾ। ਉਹਦੇ ਜਿਸਮ ਨਾਲ ਹੋਈ ਘੁੱਟਣ ਨੂੰ ਮਹਿਸੂਸ ਕਰਦਾ ਰਿਹਾ। ਬਹੁਤ ਦੇਰ ਬਾਅਦ ਉਸਨੇ ਕਿਸੇ ਔਰਤ ਵਿੱਚ ਇੰਨੀ ਖਿੱਚ ਦੇਖੀ ਸੀ। ਬਹੁਤ ਦੇਰ ਬਾਅਦ ਕਿਸੇ ਔਰਤ ਨੇ ਉਹਨੂੰ ਕਿੱਲਿਆ ਸੀ। ਅਗਲੇ ਦਿਨ ਫਿਰ ਉਸ ਨੂੰ ਆਉਂਦੇ ਵਕਤ ਨਲਿਨੀ ਮਿਲ ਗਈ। ਉਸ ਤੋਂ ਅਗਲੇ ਦਿਨ ਫੇਰ ਮਿਲ ਗਈ ਤੇ ਫਿਰ ਤਾਂ ਰੋਜ਼ ਦਾ ਹੀ ਸਿਲਸਿਲਾ ਹੋ ਗਿਆ ਸੀ ਇਹਨਾਂ ਦਾ। ਜੇ ਨਲਿਨੀ ਜਰਾ ਪਹਿਲਾਂ ਵਿਹਲੀ ਹੋ ਜਾਂਦੀ ਤਾਂ ਟੌਟਨਮ ਕੋਰਟ ਰੋਡ ਤੇ ਸਟੇਸ਼ਨ ਦੇ ਬਾਹਰ ਖੜ੍ਹੀ ਸਨੋਵਰ ਦਾ ਇੰਤਜ਼ਾਰ ਕਰਦੀ ਰਹਿੰਦੀ। ਸਵੇਰ ਨੂੰ ਕੰਮ ਤੇ ਆਉਂਦਿਆਂ ਵਕਤ ਉਹਨਾਂ ਦੀ ਘੱਟ ਵੱਧ ਹੀ ਮੁਲਾਕਾਤ ਹੁੰਦੀ ਸੀ। ਇੱਕ ਤਾਂ ਗੱਡੀ ਵਿੱਚ ਭੀੜ ਹੀ ਅੰਤਾਂ ਦੀ ਹੁੰਦੀ ਕਿ ਪਤਾ ਹੀ ਨਾ ਚੱਲਦਾ ਕੌਣ ਕਿੱਥੇ ਆ। ਦੂਜੀ ਗੱਲ ਇਹ ਵੀ ਸੀ ਕਿ ਨਲਿਨੀ ਨੂੰ ਕਈ ਵਾਰ 1 ਘੰਟਾ ਪਹਿਲਾਂ ਹੀ ਕੰਮ ਤੇ ਜਾਣਾ ਪੈਂਦਾ। ਉਂਝ ਲਾਏ ਓਵਰ ਟਾਈਮ ਦੇ ਬਦਲੇ ਵਿੱਚ ਉਹਨੂੰ ਕੋਈ ਵਾਧੂ ਛੁੱਟੀ ਮਿਲ ਜਾਂਦੀ ਸੀ। ਉਹ ਆਪਸ ਵਿੱਚ ਕਾਫੀ ਖੁੱਲ੍ਹ ਗਏ ਸੀ। ਘਰ ਦੀਆਂ ਬਾਹਰ ਦੀਆਂ ਗੱਲਾਂ ਕਰਦੇ ਹੀ ਰਹਿੰਦੇ।
ਇੱਕ ਦਿਨ ਸਨੋਵਰ ਨੇ ਕਿਹਾ, "ਨਲਿਨੀ, ਤੇਰੇ ਚਿਹਰੇ ਤੇ ਕਿਸੇ ਘੋਰ ਉਦਾਸੀ ਦੀ ਇਬਾਰਤ ਲਿਖੀ ਹੋਈ ਆ, ਜਰਾ ਮੈਨੂੰ ਵੀ ਦੱਸ।" ਸਨੋਵਰ, ਮੈਨੂੰ ਕੋਈ ਉਦਾਸੀ ਨਹੀਂ, ਕੋਈ ਗਮ ਨਹੀਂ, ਇਹ ਸਭ ਕੰਮ ਦਾ ਪ੍ਰੈਸ਼ਰ ਆ। ਸਨੋਵਰ ਦੀ ਤਸੱਲੀ ਨਾ ਹੋਈ। ਸੋਚਦਾ ਕਿ ਅੱਖਾਂ ਥੱਲੇ ਉੱਭਰੀਆਂ ਥੈਲੀਆਂ ਦਾ ਕਾਰਨ ਕੰਮ ਦਾ ਪ੍ਰੈਸ਼ਰ ਤਾਂ ਨਹੀਂ ਹੋ ਸਕਦਾ। ਬਿਮਾਰ ਜਿਹੇ ਹਾਸੇ ਵਕਤ ਉਹਦੀ ਦੰਦ ਬੀੜ ਪਤਲੇ ਬੁੱਲ੍ਹਾਂ 'ਚੋਂ ਐਵੇਂ ਨਹੀਂ ਸੀ ਛੁੱਟ ਜਾਂਦੀ। ਸਨੋਵਰ ਨੇ ਵੀ ਦੋ ਚਾਰ ਵਾਰੀ ਸਵਾਲ ਪੁੱਛ ਕੇ ਆਪਣਾ ਮੂੰਹ ਬੰਦ ਕਰ ਲਿਆ। ਇੱਕ ਦਿਨ ਕੰਮ ਤੋਂ ਪਰਤਦਿਆਂ ਭੀੜ 'ਚ ਖੜ੍ਹਿਆਂ ਪਤਾ ਨਹੀਂ ਸਨੋਵਰ ਨੇ ਕਿਹੜੇ ਵੇਲੇ ਆਪਣੀ ਬਾਂਹ ਨਲਿਨੀ ਦੇ ਲੱਕ ਦੇ ਦੁਆਲੇ ਵਗੜ ਲਈ। ਨਲਿਨੀ ਕੁਝ ਨਾ ਬੋਲੀ, ਬਸ ਸਨੋਵਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਦੀ ਰਹੀ। ਇੱਕ ਦਿਨ ਸਨੋਵਰ ਨੇ ਕਿਹਾ, "ਕਿਉਂ ਨਾ ਕਿਸੇ ਦਿਨ ਕਿਸੇ ਪਾਸੇ ਘੁੰਮੀਏ ਆਪਾਂ?" ਨਲਿਨੀ ਨੇ ਉਸੇ ਵਕਤ ਕਿਹਾ, "ਕਿਉਂ ਨਹੀਂ, ਲੰਚ ਬ੍ਰੇਕ ਵੇਲੇ ਮੈਂ ਛੁੱਟੀ ਕਰ ਲਵਾਂਗੀ, ਫਿਰ ਜਿੱਧਰ ਤੂੰ ਕਹੇਂਗਾ ਉੱਧਰ ਚੱਲਾਂਗੇ।" ਅਗਲੇ ਦਿਨ ਦੁਪਹਿਰੇ ਸਨੋਵਰ ਛੁੱਟੀ ਕਰਕੇ ਉਹਦੇ ਕੰਮ ਤੇ ਪਹੁੰਚ ਗਿਆ। ਉਹ ਦੋਵੇਂ ਜਣੇ ਐਕਸਫੋਰਡ ਸਟਰੀਟ ਵਿੱਚ ਦੀ ਹੁੰਦੇ ਹੋਏ ਹਾਈਡ ਪਾਰਕ 'ਚ ਜਾ ਪੁੱਜੇ। ਦਿਨ ਬਹੁਤ ਚਮਕੀਲਾ ਸੀ। ਲੋਕ ਨੰਗੇ ਜਿਹੇ ਹੋ ਕੇ ਧੁੱਪ ਚੂਸ ਰਹੇ ਸੀ। ਸਾਰੇ ਪਾਸੇ ਚਹਿਲ ਪਹਿਲ। ਅੱਧ ਸੁੱਤਿਆਂ ਜੋੜਿਆਂ 'ਚੋਂ ਹੁੰਦੇ ਹੋਏ ਉਹ ਇੱਕ ਪਾਸੇ ਬਹਿ ਗਏ। ਸਨੋਵਰ ਭਾਵੇਂ ਆਪਣੀਆਂ ਭਾਵਨਾਵਾਂ ਦਾ ਇਜ਼ਹਾਰ ਸਹਿਜੇ ਸਹਿਜੇ ਕਰ ਜਾਂਦਾ ਸੀ, ਪਰ ਉਹਦੇ ਜਜ਼ਬਾਤ ਆਪ ਹੁੰਦਰੇ ਨਹੀਂ ਸੀ ਦੌੜੇ ਜਾਂਦੇ। ਦੌੜੇ ਜਾਂਦੇ ਖਿਆਲਾਂ ਨੂੰ ਸਹਿਜੇ ਇੱਕ ਝਿਜਕ ਨਾਲ ਰੋਕ ਸਕਦਾ ਸੀ, ਪਰ ਨਲਿਨੀ ਦੇ ਬਾਰੇ ਵਿੱਚ ਉਸ ਦੇ ਕਾਬੂ 'ਚੋਂ ਕੁਝ ਨਿਕਲਦਾ ਜਾ ਰਿਹਾ ਸੀ। ਉਸ ਨੇ ਨਲਿਨੀ ਦੇ ਨੇੜੇ ਹੋ ਕੇ ਕਿਹਾ, "ਨਲਿਨੀ, ਮੈਂ ਕਾਫੀ ਦੇਰ ਤੋਂ ਇਕੱਲਾ ਰਹਿ ਰਿਹਾ ਹਾਂ, ਪਰ ਮੈਨੂੰ ਕਦੇ ਇਕੱਲ ਮਹਿਸੂਸ ਨਹੀਂ ਸੀ ਹੋਈ। ਸਗੋਂ ਇਕੱਲੇ ਰਹਿਣ ਦੀ ਆਦਤ ਜਿਹੀ ਬਣ ਗਈ ਸੀ ਮੈਨੂੰ। ਪਰ ਜਦੋਂ ਤੋਂ ਤੇਰੇ ਨਾਲ ਮੁਲਾਕਾਤ ਹੋਈ ਹੈ ਨਾ, ਮੈਨੂੰ ਜਾਪਦਾ ਹੈ ਕਿ ਮੈਨੂੰ ਕਿਸੇ ਦੀ ਜ਼ਰੂਰਤ ਆ।" ਨਲਿਨੀ ਨੇ ਸਨੋਵਰ ਦਾ ਹੱਥ ਫੜਿਆ, ਉਹਦੇ ਮੋਢੇ ਤੇ ਸਿਰ ਰੱਖ ਕੇ ਬੋਲੀ, "ਸਨੋਵਰ, ਤੂੰ ਮੈਨੂੰ ਕਿੰਨੀ ਵਾਰ ਪੁੱਛਿਆ ਕਿ ਮੇਰੇ ਚਿਹਰੇ ਤੇ ਕਿਹੜੇ ਗਮ ਦੀਆਂ ਤਸਵੀਰਾਂ ਨੇ। ਇਹ ਗਮ ਦੀਆਂ ਨਹੀਂ, ਇਕੱਲ ਦੀਆਂ ਲਕੀਰਾਂ ਨੇ। ਮੈਂ ਭਰੀ ਫੈਮਿਲੀ 'ਚ ਰਹਿ ਕੇ ਵੀ ਇਕੱਲੀ ਆਂ। ਤੈਨੂੰ ਕਿਹੜੀ ਗੱਲ ਦੀ ਲੋਨਲੀਨੈਸ ਹੈ?" ਸਨੋਵਰ, ਮੈਂ ਇੱਕ ਵੱਡੇ ਪਰਿਵਾਰ 'ਚੋਂ ਆਈ ਹਾਂ। ਕਈ ਭੈਣ ਭਰਾਵਾਂ ਦੀ ਭੈਣ ਆ ਮੈਂ। ਮੈਂ ਕਾਲਜ ਤੇ ਯੂਨੀਵਰਸਿਟੀ ਤੱਕ ਪੜ੍ਹੀ ਹਾਂ। ਵਿਆਹ ਬਾਰੇ ਮੇਰੇ ਕਈ ਸੁਪਨੇ ਸੀ, ਪਰ ਇੰਗਲੈਂਡ ਦੇ ਲਾਲਚ ਵਿੱਚ ਮੇਰਾ ਵਿਆਹ ਵਿਸ਼ਵਪਾਲ ਨਾਲ ਕਰ ਦਿੱਤਾ ਗਿਆ। ਵਿਸ਼ਵਪਾਲ ਕੋਲ ਕੋਈ ਸੁਪਨਾ ਨਹੀਂ ਸੀ, ਵਿਆਹ ਦਾ ਕੋਈ ਚਾਅ ਨਹੀਂ ਸੀ। ਮੇਰੇ ਸਾਰੇ ਚਾਅ ਦਮ ਤੋੜਦੇ ਗਏ। ਕਹਿ ਕੇ ਨਲਿਨੀ ਸਸਕਣ ਲੱਗ ਪਈ। ਟਿਸ਼ੂ ਨਾਲ ਨੱਕ ਸਾਫ਼ ਕਰਕੇ ਫੇਰ ਕਹਿਣ ਲੱਗੀ, 12 ਸਾਲ ਹੋ ਗਏ ਸਾਡੇ ਵਿਆਹ ਨੂੰ। ਇੱਕ ਵੀ ਸ਼ਾਮ ਮੈਂ ਆਪਣੇ ਪਤੀ ਨਾਲ ਨਹੀਂ ਸੀ ਬਿਤਾਈ। ਇਹਨਾਂ ਦੀ ਪੱਕੀ ਸ਼ਿਫਟ ਆ ਸ਼ਾਮ ਦੀ 2 ਤੋਂ 10 ਵਜੇ ਤੱਕ।
11 ਵਜੇ ਘਰ ਆਉਂਦੇ ਨੇ, ਸ਼ਰਾਬ ਪੀ ਕੇ ਰੱਜ ਕੇ ਕਵਿਤਾ ਗੁਣਗੁਣਾਉਂਦੇ ਨੇ ਤੇ ਰੋਟੀ ਖਾ ਕੇ ਸੌ ਜਾਂਦੇ ਨੇ। ਮੈਂ ਕੋਈ ਸ਼ਿਕਾਇਤ ਕਰਾਂ, ਹਉ ਪਰੇ ਕਰ ਛੱਡਦੇ ਨੇ। ਜੇ ਜਿੱਦ ਕਰਾਂ ਤਾਂ ਝਈਆਂ ਲੈ ਕੇ ਪੈਂਦੇ ਨੇ। ਜਦ ਗੁੱਸਾ ਚੜ੍ਹਦਾ ਤਾਂ ਬੈਠਾ ਖੜ੍ਹਾ ਵੀ ਨਹੀਂ ਦੇਖਦਾ। ਮੇਰੀ ਬੇਇੱਜ਼ਤੀ ਕਰਕੇ ਰੱਖ ਦਿੰਦਾ। ਕਦੇ ਜ਼ਿੰਦਗੀ ਦੀ ਸਮੱਸਿਆ ਬਾਰੇ ਗੱਲ ਨਹੀਂ ਕਰਦੇ, ਮੌਕਾ ਹੀ ਨਹੀਂ ਹੁੰਦਾ। ਰਾਤ ਨੂੰ ਸ਼ਰਾਬੀ ਹੁੰਦੇ ਨੇ, ਹੋਸ਼ ਆਉਂਦੇ ਸੈਕਸ ਦੀ ਮੰਗ ਕਰਨਗੇ। 2 ਕੁ ਮਿੰਟ ਲਈ I love you, I love you ਕਰਨਗੇ। ਮੈਂ ਕੋਈ ਗੱਲ ਤੋਰਾਂ ਤਾਂ ਕਹਿਣਗੇ, ਇਹ ਵਕਤ ਇਹਨਾਂ ਗੱਲਾਂ ਦਾ ਥੋੜ੍ਹੀ ਆ। ਫਿਰ ਮੁੜ ਕੇ ਸੌ ਜਾਣਗੇ। ਮੈਂ ਵੇਲੇ ਸਿਰ ਉੱਠ ਕੇ ਬੱਚਿਆਂ ਦਾ ਖਾਣਾ ਤਿਆਰ ਕਰਦੀ ਹਾਂ। ਮੇਰੇ ਜਾਣ ਵੇਲੇ ਤੱਕ ਉਹ ਸੁੱਤੇ ਹੀ ਹੁੰਦੇ ਨੇ। ਸ਼ਾਮ ਨੂੰ ਬੱਚਿਆਂ ਕੋਲ ਥੋੜ੍ਹਾ ਚਿਰ ਕਦੇ ਬੈਠ ਜਾਂਦੀ ਹਾਂ, ਪਰ ਬੱਚਿਆਂ ਨਾਲ ਉਹ ਦੁੱਖ ਸੁੱਖ ਤਾਂ ਨਹੀਂ ਨਾ ਫਰੋਲ ਸਕਦੀ ਜੋ ਪਤੀ ਨਾਲ ਕਰ ਸਕਦੀ ਹਾਂ। ਪਰ ਪਤੀ ਹੋਏ ਜਾਂ ਨਾ ਹੋਏ, ਇੱਕ ਬਰਾਬਰ ਆ। ਮੇਰੇ ਕੰਮ ਤੇ ਲੱਗਣ ਤੋਂ ਪਹਿਲਾਂ ਸਵੇਰ ਨੂੰ ਕੁਝ ਵਕਤ ਮਿਲ ਜਾਂਦਾ ਸੀ, ਇਹਨਾਂ ਕੋਲ ਬੈਠ ਸਕਾਂ। ਪਰ ਇਹ ਕਵਿਤਾ ਸੁਣਾ ਸੁਣਾ ਕੇ ਮੈਨੂੰ ਪਾਗਲ ਕਰ ਛੱਡਦੇ। ਕੋਈ ਜ਼ਿੰਦਗੀ ਦੀ ਗੱਲ ਤਾਂ ਕੀ ਕਰਨੀ ਆ। ਉਂਝ ਉਹ ਕੁਝ ਪਲ ਲਈ ਰੁਕੀ ਤੇ ਫਿਰ ਕਹਿਣਾ ਸ਼ੁਰੂ ਕੀਤਾ, ਹੁਣ ਤੂੰ ਹੀ ਦੱਸ ਸਨੋਵਰ, ਅਜਿਹਾ ਇਕੱਲਾਪਨ ਮੈਨੂੰ ਪਾਗਲ ਨਹੀਂ ਕਰੇਗਾ ਤਾਂ ਕੀ ਹੋਰ ਕੀ ਕਰੇਗਾ? ਮੇਰੇ ਚਿਹਰੇ ਤੇ ਆਈ ਬੈਗਜ਼ ਤਾਂ ਬਣਨੇ ਹੀ ਨੇ ਨਾ। ਪਰ ਜਦੋਂ ਤੋਂ ਤੂੰ ਮੈਨੂੰ ਮਿਲਿਆ, ਮੈਨੂੰ ਜ਼ਿੰਦਗੀ 'ਚ ਦਿਲਚਸਪੀ ਬੱਝਣ ਲੱਗ ਪਈ। ਘਰ ਜਾ ਕੇ ਵੀ ਕੰਮ ਨੂੰ ਮਨ ਕਰਦਾ, ਦਿਲ ਕਰਦਾ ਕਿ ਤੇਰੇ ਨਾਲ ਗੱਲਾਂ ਕਰੀ ਜਾਵਾਂ। ਨਲਿਨੀ, ਮੈਨੂੰ ਤੇਰਾ ਸਾਥ ਅਜੀਬ ਜਿਹੀ ਮਾਨਸਿਕ ਤਸੱਲੀ ਦੇ ਰਿਹਾ ਹੈ। ਪਰ ਯਾਰ, ਮੈਨੂੰ ਗਿਲਟੀ ਕੌਨਸੀਅਸ ਮਾਰੀ ਜਾ ਰਹੀ ਆ। ਤੂੰ ਮੈਰਿਡ ਵੂਮਨ ਆ, ਤੇਰੇ ਪਤੀ ਨੂੰ ਮੈਂ ਜਾਣਦਾ। ਮੇਰਾ ਤੇਰੇ ਨਾਲ ਕੋਈ ਵੀ ਸਬੰਧ ਤੇਰੀ ਜ਼ਿੰਦਗੀ 'ਚ ਖਲਲ ਪੈਦਾ ਕਰ ਸਕਦਾ ਹੈ। ਨਲਿਨੀ, ਮੈਂ ਗੁਨਾਹ ਦੀ ਹੱਦ ਪਾਰ ਕਰਦਾ ਜਾ ਰਿਹਾ, ਮੈਂ ਬਚਣਾ ਚਾਹੁੰਦਾ ਇਹ ਤੋਂ। ਨਹੀਂ ਸਰੋਵਰ, ਤੂੰ ਕੋਈ ਗੁਨਾਹ ਨਹੀਂ ਕਰ ਰਿਹਾ। ਤੂੰ ਤਾਂ ਸਗੋਂ ਭਰੇ ਜੰਗਲ ਵਿੱਚ ਸੁੱਕਦੇ ਜਾ ਰਹੇ ਪੌਦੇ ਨੂੰ ਪਾਣੀ ਦੇ ਰਿਹਾ। ਉਹਨੇ ਮੁਗਧ ਨਜ਼ਰਾਂ ਨਾਲ ਸਨੋਵਰ ਵੱਲ ਦੇਖਦਿਆਂ ਫਿਰ ਕਿਹਾ, ਜਿੰਨਾ ਚਿਰ ਵੀ ਹੋ ਸਕਦਾ ਮੇਰੇ ਕੋਲ ਬਹਿ ਜਾ, ਮੇਰੇ ਨਾਲ ਗੱਲਾਂ ਕਰੀ ਚੱਲ ਬਸ। ਮੈਨੂੰ ਦੱਸਦਾ ਚੱਲ ਕਿ ਪਿਆਰ ਕੀ ਹੁੰਦਾ ਹੈ। ਸਨੋਵਰ ਨੇ ਉਹਦੀ ਠੋਡੀ ਦੇ ਥੱਲੇ ਉਂਗਲ ਰੱਖ ਕੇ ਉਹਦਾ ਚਿਹਰਾ ਆਪਣੇ ਵੱਲ ਖਿੱਚ ਲਿਆ। ਮਲਕੜੇ ਜਿਹੇ ਹੋਂਠ ਚੁੰਮੇ। ਨਲਿਨੀ ਬੋਲੀ, ਮੈਂ 16 ਸਾਲ ਦੀ ਕੁੜੀ ਵਾਂਗ ਤੇਰੇ ਪਿਆਰ 'ਚ ਕਮਲੀ ਹੁੰਦੀ ਜਾ ਰਹੀ ਹਾਂ। ਇਹ ਸੱਚਮੁੱਚ ਮੇਰਾ ਪਹਿਲਾ ਹੀ ਪਿਆਰ ਆ। ਸਨੋਵਰ ਨੇ ਘੜੀ ਦੇਖੀ, 4 ਵੱਜ ਚੁੱਕੇ ਸੀ। ਆਲਾ ਦੁਆਲਾ ਕਾਫੀ ਹੱਦ ਤੱਕ ਖਾਲੀ ਹੋ ਚੁੱਕਿਆ ਸੀ। ਦਿਨ ਦੀ ਚੁਭਨ ਮੱਧਮ ਪੈ ਚੁੱਕੀ ਸੀ। ਦੋਵੇਂ ਉੱਠ ਕੇ ਹੌਲੀ-ਹੌਲੀ ਸਟੇਸ਼ਨ ਵੱਲ ਤੁਰ ਪਏ। ਇਸ ਤੋਂ ਬਾਅਦ ਕਈ ਵਾਰ ਉਹਨਾਂ ਦਾ ਇੰਜ ਘੁੰਮਣ ਦਾ ਪ੍ਰੋਗਰਾਮ ਬਣਿਆ। ਕਈ ਵਾਰ ਲੰਡਨ ਦੇ ਲੋਕਾਂ ਦੇ ਦਰਿਆ ਵਿੱਚ ਹੜ੍ਹ ਜਾਂਦੇ ਤੇ ਕਈ ਵਾਰ ਲੰਡਨ ਤੋਂ ਬਾਹਰ ਵੱਲ ਕਾਰ 'ਚ ਘੁੰਮਣ ਚਲੇ ਜਾਂਦੇ।
ਨਲਿਨੀ ਕਹਿੰਦੀ, ਸਨੋਵਰ, ਇੰਜ ਹੀ ਕਾਰ ਚਲਾਈ ਜਾ ਬਸ, ਰਸਤਾ ਭੁੱਲ ਜਾ, ਘਰ ਮੁੜ ਨਾ ਸਕੀਏ। ਸਨੋਵਰ ਕਹਿੰਦਾ, ਨਲਿਨੀ, ਇੰਜ ਗੁਆਚ ਜਾਣਾ ਮੇਰੇ ਲਈ ਤਾਂ ਆਸਾਨ ਆ, ਪਰ ਤੇਰੇ ਲਈ ਮੁਸ਼ਕਲ ਆ। ਬੱਚੇ ਨੇ ਤੇਰੇ ਕੋਲ, ਪਤੀ ਆ ਤੇਰਾ, ਮੇਰੇ ਫਕੀਰ ਕੋਲ ਕੀ ਆ? ਨਲਿਨੀ ਕੁਝ ਦੇਰ ਚੁੱਪ ਰਹਿੰਦੀ ਆ, ਫਿਰ ਹੌਲੀ ਜਿਹੀ ਕਹਿੰਦੀ ਆ, ਸਨੋਵਰ, ਤੇਰੇ ਕੋਲ ਤਾਂ ਬਹੁਤ ਕੁਝ ਆ। ਇੱਕ ਦਿਨ ਸਨੋਵਰ ਨੇ ਕਿਹਾ, ਨਲਿਨੀ, ਕਿਸੇ ਦਿਨ ਮੇਰੇ ਘਰ ਆ ਜਾ। ਮੇਰੇ ਘਰ ਕਿਸੇ ਔਰਤ ਦਾ ਪੈਰ ਪਏ ਨੂੰ ਵਰ੍ਹੇ ਹੋ ਚੁੱਕੇ ਨੇ। ਫਿਰ ਇੱਕ ਦਿਨ ਨਲਿਨੀ ਕੰਮ ਤੇ ਜਾਣ ਦੀ ਬਜਾਏ ਸਨੋਵਰ ਦੇ ਘਰ ਆ ਗਈ। ਸਟੇਸ਼ਨ ਦੇ ਨਾਲ ਹੀ ਐਡਲੇਡ ਰੋਡ ਤੇ ਫਲੈਟ ਵਿੱਚ ਸਨੋਵਰ ਰਹਿੰਦਾ ਸੀ। ਛੋਟਾ ਜਿਹਾ ਫਲੈਟ ਸੀ ਉਹਦਾ, ਸਨੋਵਰ ਦੀ ਜ਼ਰੂਰਤ ਜੋਗਾ। ਇੱਕ ਬੈਠਕ, ਇੱਕ ਸੌਣ ਦਾ ਕਮਰਾ, ਇੱਕ ਰਸੋਈ ਤੇ ਗੁਸਲਖਾਨਾ। ਨਲਿਨੀ ਨੇ ਬੈਠਕ ਦੀ ਹਰ ਚੀਜ਼ ਨੂੰ ਧਿਆਨ ਨਾਲ ਦੇਖਿਆ, ਸਜਾਵਟ ਦੀਆਂ ਚੀਜ਼ਾਂ ਨੂੰ ਤਾਂ ਚੁੱਕ-ਚੁੱਕ ਕੇ ਦੇਖਿਆ। ਬੋਲੀ, ਤੂੰ ਤੇ ਘਰ ਨੂੰ ਬੜਾ ਸੁਥਰਾ ਰੱਖਿਆ ਹੋਇਆ, ਐਨੀ ਸੰਭਾਲ ਤਾਂ ਕੋਈ ਔਰਤ ਵੀ ਨਹੀਂ ਕਰ ਸਕਦੀ। ਰਸੋਈ ਤਾਂ ਜਿਵੇਂ ਕਦੇ ਵਰਤੀ ਨਾ ਹੋਵੇ। ਫਿਰ ਉਹ ਬੈੱਡਰੂਮ 'ਚ ਚਲੀ ਗਈ। ਹਰ ਚੀਜ਼ ਨੂੰ ਛੋਹ-ਛੋਹ ਕੇ ਦੇਖ ਰਹੀ ਸੀ। ਫਿਰ ਬੈੱਡ ਤੇ ਬਹਿ ਗਈ, ਬੱਚਿਆਂ ਵਾਂਗ ਉਛਲਣ ਲੱਗੀ। ਸਨੋਵਰ ਉਹਦੇ ਬਰਾਬਰ ਬਹਿ ਗਿਆ। ਕਹਿਣ ਲੱਗਾ, ਨਲਿਨੀ, ਮੇਰੀ ਇੰਨੀ ਕੁ ਦੁਨੀਆ ਹੈ। ਕੰਮ ਤੋਂ ਪਰਤ ਕੇ ਇੱਥੇ ਬੈੱਡ ਵਿੱਚ ਕੁਝ ਦੇਰ ਰੈਸਟ ਕਰਦਾ, ਕੁਝ ਪੜ੍ਹਦਾ, ਫਿਰ ਟੈਲੀਵਿਜ਼ਨ ਦੇਖਦਾ, ਖਾਣ ਦਾ ਇੰਤਜ਼ਾਮ ਕਰਦਾ, ਫਿਰ ਮੁੜ ਇਸੇ ਬਿਸਤਰੇ 'ਚ ਆ ਕੇ ਪੈ ਜਾਂਦਾ। ਜਦ ਤੱਕ ਨੀਂਦ ਨਹੀਂ ਆਉਂਦੀ ਪੜ੍ਹਦਾ ਰਹਿਣਾ। ਸਵੇਰੇ ਉੱਠ ਕੇ ਤਿਆਰ ਹੋ ਕੇ ਕੰਮ ਤੇ ਚਲਾ ਜਾਂਦਾ। ਉਸ ਨੇ ਨਲਿਨੀ ਨੂੰ ਬਾਹਾਂ 'ਚ ਲਿਆ ਤੇ ਕਿਹਾ, ਮੈਨੂੰ ਤੇਰੇ ਇੰਜ ਮਿਲਣ ਨਾਲ ਮੇਰੇ ਰੂਟੀਨ 'ਚ ਤਬਦੀਲੀ ਆ ਗਈ ਆ। ਹੁਣ ਮੈਂ ਹਰ ਰੋਜ਼ ਕੁਝ ਤੇਰੇ ਬਾਰੇ ਵੀ ਸੋਚਦਾ। ਤੂੰ ਮੇਰੇ ਬਹੁਤ ਕਰੀਬ ਆ ਗਈ ਹੈ ਨਾ। ਤੇਰੇ ਜਿਸਮ ਦੀ ਸੁਗੰਧੀ ਮੇਰੇ ਦਿਲੋਂ ਦਿਮਾਗ ਤੇ ਛਾ ਰਹੀ ਆ। ਮੈਂ ਆਤਮਿਕ ਤੌਰ ਤੇ ਤੇਰੇ ਨਾਲ ਰਚ ਮਿਚ ਚੁੱਕਿਆ। ਹੁਣ ਸਰੀਰਕ ਤੌਰ ਤੇ ਇੱਕਮਿਕ ਹੋਣਾ ਚਾਹੁੰਦਾ। ਸਨੋਵਰ, ਮੈਂ ਤਾਂ ਸਿਰਫ ਆਤਮਿਕ ਸੰਬੰਧਾਂ ਨਾਲ ਹੀ ਸੰਤੁਸ਼ਟ ਹਾਂ, ਪਰ ਨਲਿਨੀ, ਮੈਨੂੰ ਸਰੀਰਕ ਸੰਬੰਧ ਵੀ ਚਾਹੀਦੇ ਨੇ। ਸੈਕਸ ਵੀ ਮੇਰੀ ਭੁੱਖ ਆ। ਕੀ ਸੈਕਸ ਤੇਰੀ ਜ਼ਰੂਰਤ ਆ? ਸੈਕਸ ਮੇਰੀ ਜ਼ਰੂਰਤ ਨਹੀਂ, ਚਾਹਤ ਆ। ਨਲਿਨੀ, ਸੈਕਸ ਤਾਂ ਕੁਦਰਤੀ ਚੀਜ਼ ਆ, ਸੰਬੰਧਾਂ ਦੀ ਖੂਬਸੂਰਤੀ ਤੋਂ ਨਿਕਲਦਾ, ਇੱਕ ਸਟੇਜ ਤੇ ਆ ਕੇ ਜ਼ਰੂਰੀ ਹੋ ਜਾਂਦਾ। ਸੈਕਸ ਮੇਰੇ ਲਈ ਜ਼ਰੂਰੀ ਨਹੀਂ ਆ ਸਨੋਵਰ। ਸੈਕਸ ਤਾਂ ਮੈਨੂੰ ਆਪਣੇ ਪਤੀ ਤੋਂ ਮਿਲ ਰਿਹਾ ਹੈ, ਲੋੜ ਤੋਂ ਵੱਧ ਮਿਲ ਰਿਹਾ ਹੈ। ਮੇਰੀ ਜ਼ਰੂਰਤ ਤਾਂ ਤੇਰਾ ਪਿਆਰ ਆ, ਜੋ ਮੈਨੂੰ ਪਤੀ ਕੋਲੋਂ ਨਹੀਂ ਮਿਲਦਾ। ਜੇ ਸੈਕਸ ਤੇਰੀ ਜ਼ਰੂਰਤ ਆ ਤਾਂ ਪੂਰੀ ਪੂਰੀ ਕਰ ਲਾ, ਪਰ ਇਹਦੇ ਵਿੱਚ ਮੇਰੀ ਮਰਜ਼ੀ ਨਹੀਂ ਹੋਊਗੀ। ਨਲਿਨੀ, ਮੈਂ ਇੰਨਾ ਬੌਣਾ ਥੋੜ੍ਹੀ ਆ। ਰਿਸ਼ਤਾ ਦੋ ਪਾਸੜ ਹੁੰਦਾ, ਇੱਕ ਤਰਫਾ ਰਿਸ਼ਤੇ ਵਿੱਚ ਮੈਂ ਯਕੀਨ ਨਹੀਂ ਕਰਦਾ।
ਕੁਝ ਪਲ ਲਈ ਚੁੱਪ ਛਾਈ ਰਹੀ। ਨਲਿਨੀ ਉੱਠ ਕੇ ਖੜ੍ਹੀ ਹੋ ਗਈ ਤੇ ਖਿੜਕੀ ਦੇ ਲੱਗੇ ਪਰਦੇ ਨੂੰ ਛੋਹ ਕੇ ਦੇਖਣ ਲੱਗ ਪਈ। ਸਨੋਵਰ ਵੀ ਉੱਠ ਕੇ ਖੜ੍ਹਾ ਹੋ ਗਿਆ ਤੇ ਬੋਲਿਆ, ਮੈਂ ਚਾਹ ਬਣਾਉਣਾ। ਨਹੀਂ ਸਨੋਵਰ, ਚਾਹ ਮੈਂ ਬਣਾਵਾਂਗੀ, ਨਾਲ ਹੀ ਕੁਝ ਖਾਣ ਨੂੰ ਵੀ। ਇਸ ਤੋਂ ਬਾਅਦ ਸਨੋਵਰ ਬਦਲ ਗਿਆ ਸੀ। ਨਲਿਨੀ ਨਾਲ ਓਪਰਾ ਓਪਰਾ ਵਰਤਾਵ ਕਰਨ ਲੱਗ ਪਿਆ। ਨਲਿਨੀ ਸਟੇਸ਼ਨ ਤੋਂ ਬਾਅਦ ਉਹਦਾ ਇੰਤਜ਼ਾਰ ਕਰਦੀ ਰਹਿੰਦੀ, ਫੋਨ ਕਰਦੀ, ਮਿਲਣ ਵਾਸਤੇ ਉਹਦੇ ਕੰਮ ਤੇ ਪਹੁੰਚਦੀ, ਪਰ ਸਨੋਵਰ ਰੁੱਝੇ ਹੋਣ ਦਾ ਬਹਾਨਾ ਕਰਕੇ ਉਹਨੂੰ ਟਾਲ ਦਿੰਦਾ। ਉਹਦੇ ਮਨ ਵਿੱਚ ਬੜਾ ਵੱਡਾ ਗਿਲਾ ਸੀ ਨਲਿਨੀ ਪ੍ਰਤੀ। ਉਹ ਉਸ ਦੇ ਸਾਹਮਣੇ ਵੀ ਨਹੀਂ ਸੀ ਹੋਣਾ ਚਾਹੁੰਦਾ। ਉਹਨੇ ਕਵੀ ਦਰਬਾਰਾਂ 'ਚ ਵੀ ਜਾਣਾ ਛੱਡ ਦਿੱਤਾ ਸੀ। ਉੱਥੇ ਨਲਿਨੀ ਹਾਜ਼ਰ ਹੋ ਸਕਦੀ ਸੀ। ਅੱਜ ਕਿੰਨੀ ਦੇਰ ਬਾਅਦ ਉਹਦੇ ਅੰਦਰ ਇੱਕ ਨਜ਼ਰ ਨਲਿਨੀ ਨੂੰ ਦੇਖਣ ਦੀ ਤਲਬ ਜਾਗੀ ਸੀ। ਸਟੇਜ ਤੋਂ ਉਤਰਦਿਆਂ ਵਿਸ਼ਵਪਾਲ ਨੇ ਸਨੋਵਰ ਨੂੰ ਦੇਖ ਲਿਆ ਸੀ। ਉਹਨੇ ਇਸ਼ਾਰੇ ਨਾਲ ਸਨੋਵਰ ਨੂੰ ਬਾਹਰ ਵੱਲ ਸੱਦਿਆ। ਬੜੀ ਗਰਮਜੋਸ਼ੀ ਨਾਲ ਹੱਥ ਮਿਲਾਇਆ। ਬੋਲਿਆ, ਯਾਰ ਤੂੰ ਤੇ ਮਿਲਣੋਂ ਵੀ ਗਿਆ, ਕਿੱਧਰ ਰਹਿਣਾ ਅੱਜ ਕੱਲ੍ਹ? ਨਲਿਨੀ ਤੇਰੇ ਬਾਰੇ ਨਿੱਤ ਗੱਲਾਂ ਕਰਦੀ ਆ। ਸਨੋਵਰ ਕੁਝ ਨਾ ਬੋਲਿਆ, ਫਿਰ ਮੁਸਕਰਾਇਆ। ਵਿਸ਼ਵਪਾਲ ਪਾਸੋਂ ਸ਼ਰਾਬ ਦਾ ਮੁਸ਼ਕ ਆ ਰਿਹਾ ਸੀ। ਸਨੋਵਰ ਜਰਾ ਹਟਵਾਂ ਹੋ ਕੇ ਖੜ੍ਹਾ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਵਿਸ਼ਵਪਾਲ ਨੇ ਉਹਦਾ ਹੱਥ ਫੜਿਆ, ਖਿੱਚਦਾ ਹੋਇਆ ਬੋਲਿਆ, ਚੱਲ ਮੇਰੀ ਕਾਰ 'ਚ ਬਹਿਨੇ ਆ, ਤੇਰੇ ਨਾਲ ਛੋਟੀਆਂ-ਛੋਟੀਆਂ ਗੱਲਾਂ ਕਰਨੀਆਂ ਨੇ। ਜਿਸ ਹਾਲ ਵਿੱਚ ਕਵੀ ਦਰਬਾਰ ਚੱਲ ਰਿਹਾ ਸੀ, ਉਸ ਦੇ ਨਾਲ ਹੀ ਕਾਰ ਪਾਰਕ ਵੀ ਸੀ, ਜਿਹਦੇ ਵਿੱਚ ਵਿਸ਼ਵਪਾਲ ਦੀ ਕਾਰ ਖੜ੍ਹੀ ਸੀ। ਪਹਿਲਾਂ ਉਹਨੇ ਸਨੋਵਰ ਲਈ ਦਰਵਾਜ਼ਾ ਖੋਲ੍ਹਿਆ, ਫਿਰ ਦੂਜੇ ਪਾਸੇ ਦੀ ਜਾ ਕੇ ਆਪ ਅੰਦਰ ਬੈਠ ਗਿਆ। ਉਹਨੇ ਆਪਣੀ ਸੀਟ ਦੇ ਪਿੱਛੋਂ ਇੱਕ ਬੈਗ ਚੁੱਕਿਆ, ਜਿਹਦੇ ਵਿੱਚੋਂ ਸ਼ਰਾਬ ਦੀ ਬੋਤਲ ਤੇ ਦੋ ਗਲਾਸ ਕੱਢੇ। ਦੋ ਹਾੜੇ ਬਣਾ ਕੇ ਇੱਕ ਸਨੋਵਰ ਨੂੰ ਫੜਾਤਾ। ਆਮ ਤੌਰ ਤੇ ਸਨੋਵਰ ਨਾ ਹੀ ਕਰ ਦਿੰਦਾ ਸੀ। ਉਹ ਭਾਂਪ ਗਿਆ ਕਿ ਵਿਸ਼ਵਪਾਲ ਕੋਈ ਖਾਸ ਗੱਲ ਕਰਨੀ ਚਾਹੁੰਦਾ ਹੈ, ਇਸ ਲਈ ਉਹਨੇ ਬਿਨਾਂ ਕਿਸੇ ਉੱਜਰ ਤੋਂ ਗਲਾਸ ਫੜ ਲਿਆ। ਵੱਡਾ ਸਾਰਾ ਘੁੱਟ ਭਰ ਕੇ ਵਿਸ਼ਵਪਾਲ ਬੋਲਿਆ, ਸਨੋਵਰ, ਨਲਿਨੀ ਪਿਛਲੇ 2 ਸਾਲਾਂ ਤੋਂ ਡਿਪਰੈਸ਼ਨ ਦੀ ਮਰੀਜ਼ ਆ, ਸ਼ਾਇਦ ਤੈਨੂੰ ਪਤਾ ਹੀ ਹੋਵੇ। ਮੈਨੂੰ ਗੁਰਦੇਵ ਤੋਂ ਪਤਾ ਚੱਲਿਆ ਸੀ। ਕੀ ਕਾਰਨ? ਕਾਰਨ ਤਾਂ ਇਹ ਵੀ ਹੈ ਕਿ ਉਹ ਬਹੁਤ ਇਕੱਲੀ ਆ। ਇਕੱਲੀ ਕਿਉਂ ਆ? ਤੁਸੀਂ ਹੈਗੇ ਤਾਂ ਹੈਗੇ ਹੋ ਉਹਦੇ ਪਤੀ, ਸਨੋਵਰ ਨੇ ਥੋੜ੍ਹੇ ਨਹੋਰੇ ਨਾਲ ਕਿਹਾ। ਵਿਸ਼ਵਪਾਲ ਬੋਲਿਆ, ਮੈਂ ਤਾਂ ਨਾਮ ਦਾ ਹੀ ਪਤੀ ਹਾਂ। ਮੈਂ ਉਹਦੇ ਕਿਸੇ ਵੀ ਦੁੱਖ ਸੁੱਖ ਦਾ ਸਾਥੀ ਨਹੀਂ ਰਿਹਾ। ਮੈਂ ਉਸ ਨੂੰ ਕਿੰਨੀ ਵਾਰ ਕਿਹਾ ਕਿ ਮੇਰੇ ਕਿੰਨੇ ਦੋਸਤ ਨੇ, ਉਹਨਾਂ ਦੀਆਂ ਪਤਨੀਆਂ ਨੇ, ਉਹਨਾਂ ਦੇ ਘਰ ਜਾਇਆ ਆਇਆ ਕਰ, ਤੇਰਾ ਮਨ ਹੋਰ ਹੋ ਜੂ, ਪਰ ਸੁਣਦੀ ਹੀ ਨਹੀਂ। ਮੈਂ ਹੁਣ ਸਮਝਦਾ ਕਿ ਪਤਨੀ ਨੂੰ ਪਤੀ ਦੇ ਨਾਲ-ਨਾਲ ਦੋਸਤ ਦੀ ਵੀ ਜ਼ਰੂਰਤ ਹੁੰਦੀ ਹੈ ਤੇ ਪਤੀ ਨੂੰ ਉਹਦਾ ਦੋਸਤ ਵੀ ਬਣਨਾ ਚਾਹੀਦਾ। ਫਿਰ ਤੁਸੀਂ ਸਿਆਣੇ ਹੋ, ਉਹਦੇ ਦੋਸਤ ਬਣੋ। ਸ਼ਾਇਦ ਤੈਨੂੰ ਪਤਾ ਨਹੀਂ ਸਨੋਵਰ, ਮੈਂ ਪਹਿਲਾਂ ਵੀ ਵਿਆਹਿਆ ਹੋਇਆ ਸੀ।
6-7 ਸਾਲ ਮੈਰਿਡ ਲਾਈਫ ਤੋਂ ਬਾਅਦ ਵਿਆਹ ਖਤਮ ਹੋ ਗਿਆ ਸੀ ਮੇਰਾ। ਮੇਰੇ ਸਾਰੇ ਚਾਅ ਤਾਂ ਉਸ ਵਿਆਹ ਵਿੱਚ ਹੀ ਪੂਰੇ ਹੋ ਚੁੱਕੇ ਸੀ, ਪਰ ਨਲਿਨੀ ਦੇ ਕੁਆਰੇ ਚਾਵਾਂ ਵੱਲ ਮੈਂ ਕਦੇ ਧਿਆਨ ਹੀ ਨਾ ਦੇ ਸਕਿਆ। ਉੱਪਰੋਂ ਪਹਿਲੀ ਪਤਨੀ ਨੇ ਅਜਿਹੀ ਬੇਵਫਾਈ ਦਿਖਾਈ ਸੀ ਮੇਰੇ ਨਾਲ ਕਿ ਮੈਨੂੰ ਹਰ ਪਤਨੀ ਬੁਰੀ ਲੱਗਣ ਲੱਗ ਪਈ। ਇਸ ਲਈ ਨਲਿਨੀ ਨੂੰ ਮੈਂ ਇਗਨੋਰ ਕੀਤਾ। ਹੁਣ ਜਦੋਂ ਉਸਨੇ ਕੰਮ ਛੱਡਿਆ ਤਾਂ ਉਹਦੀ ਹਾਲਤ ਹੋਰ ਵੀ ਨਿੱਘਰਦੀ ਜਾ ਰਹੀ ਆ। ਫੇਰ ਤਾਂ ਉਹਨੂੰ ਜ਼ਰੂਰ ਕੋਈ ਡਾਕਟਰ ਨੂੰ ਦਿਖਾਉਣਾ ਚਾਹੀਦਾ। ਨਲਿਨੀ ਦਾ ਮਰਜ਼ ਡਾਕਟਰਾਂ ਦੇ ਵੱਸ ਦਾ ਨਹੀਂ ਹੈ ਸਨੋਵਰ। ਮੈਂ ਕੰਮ ਤੋਂ ਛੁੱਟੀਆਂ ਲੈ ਕੇ ਉਹਦੇ ਨਾਲ ਬਹੁਤ ਵਕਤ ਬਿਤਾਉਣਾ। ਕੰਮ ਦੀ ਸ਼ਿਫਟ ਵੀ ਬਦਲੀ ਹੋਈ ਆ, ਪਰ ਬਹੁਤਾ ਫਰਕ ਨਹੀਂ ਪੈ ਰਿਹਾ। ਵਿਸ਼ਵਪਾਲ ਨੇ ਗਲਾਸ ਖਾਲੀ ਕੀਤਾ ਤੇ ਜ਼ੋਰ ਪਾ ਕੇ ਸਨੋਵਰ ਤੋਂ ਖਾਲੀ ਕਰਵਾ ਲਿਆ। ਦੋ ਹਾੜੇ ਹੋਰ ਬਣਾ ਲਏ। ਫੇਰ ਕਹਿਣ ਲੱਗਿਆ, ਨਲਿਨੀ ਨੇ ਮੈਨੂੰ ਦੱਸਿਆ ਕਿ ਤੁਸੀਂ ਇਕੱਠੇ ਕੰਮਾਂ ਤੇ ਜਾਂਦੇ ਰਹੇ ਹੋ, ਘੁੰਮਦੇ ਫਿਰਦੇ ਵੀ ਰਹੇ ਹੋ। ਫਿਰ ਤੂੰ ਇਹ ਸੋਚ ਕੇ ਪਿੱਛੇ ਹੋ ਗਿਆ ਕਿ ਸਾਡੀ ਮੈਰਿਡ ਲਾਈਫ ਤੇ ਕੋਈ ਅਸਰ ਨਾ ਪਵੇ। ਤੇਰਾ ਖਿਆਲ ਸੀ ਕਿ ਮਰਦ ਔਰਤ ਦੀ ਦੋਸਤੀ ਸਧਾਰਨ ਦੋਸਤੀ ਨਹੀਂ ਹੋ ਸਕਦੀ। ਉਹ ਫਿਰ ਸਨੋਵਰ ਦਾ ਹੱਥ ਫੜ ਕੇ ਕਹਿਣ ਲੱਗਿਆ, ਸਨੋਵਰ, ਮੇਰਾ ਘਰ, ਮੇਰੇ ਬੱਚੇ, ਗੱਲ ਕੀ ਮੇਰੀ ਜ਼ਿੰਦਗੀ ਹੀ ਨਲਿਨੀ ਨਾਲ ਬੱਝੀ ਹੋਈ ਆ। ਮੈਨੂੰ ਤੇਰੀ ਮਦਦ ਦੀ ਲੋੜ ਆ। ਮੈਂ ਕੀ ਕਰ ਸਕਦਾ ਇਹਦੇ 'ਚ? ਤੂੰ ਸਾਡੇ ਘਰੇ ਆਇਆ ਜਾਇਆ ਕਰ। ਨਲਿਨੀ ਨੂੰ ਕਹੀਂ ਨਾਲੇ ਮੁੜ ਤੇ ਕੰਮ ਤੇ ਲੱਗ ਜਾਵੇ। ਉਹਨੂੰ ਸਮਝਾਵੀਂ ਕਿ ਹੋਰਾਂ ਲੋਕਾਂ ਵਿੱਚ ਵੀ ਮਿਕਸ ਅਪ ਹੋਵੇ। ਸਨੋਵਰ ਸਾਹਮਣੇ ਕੋਨੇ ਵਿੱਚ ਇਕੱਠੇ ਹੋਏ ਹਨੇਰੇ 'ਚ ਗੁਆਚ ਗਿਆ। ਸੋਚ ਰਿਹਾ ਸੀ ਕਿ ਕਾਸ਼ ਨਲਿਨੀ ਮੇਰੇ ਸਾਹਮਣੇ ਹੁੰਦੀ ਤਾਂ ਉਹਨੂੰ ਕਹਿ ਸਕਦਾ ਕਿ ਨਲਿਨੀ, ਪਤੀ ਵਿਚਲਾ ਗੁੰਮਿਆ ਅੱਧ ਤਾਂ ਤੂੰ ਮੇਰੇ 'ਚੋਂ ਹੀ ਲੱਭਦੀ ਸੀ, ਪਰ ਇਹ ਕਦੇ ਨਹੀਂ ਸੋਚਿਆ ਕਿ ਬਾਕੀ ਅੱਧ ਮੈਂ ਕਿੱਥੇ ਲਈ ਫਿਰਾਂਗਾ। ਵਿਸ਼ਵਪਾਲ ਨੇ ਉਸ ਨੂੰ ਝੰਜੋੜ ਕੇ ਪੁੱਛਿਆ, ਕੀ ਸੋਚ ਰਿਹਾ ਹੈ? ਮੈਂ ਸੋਚ ਰਿਹਾ ਕਿ ਤੁਸੀਂ ਪਤੀ ਹੋ, ਇਹ ਕੰਮ ਤਾਂ ਤੁਸੀਂ ਕਰ ਸਕਦੇ ਹੋ। ਮੈਂ ਬਹੁਤ ਕੋਸ਼ਿਸ਼ ਕੀਤੀ ਹੈ ਯਾਰ, ਪਰ ਮੇਰੀ ਟ੍ਰੈਜੇਡੀ ਇਹ ਹੈ ਕਿ ਮੈਂ ਅੱਧਾ ਮਨੁੱਖ ਹਾਂ। ਬਸ ਇਹੋ ਤਾਂ ਪੁਆਇੰਟ ਆ ਵਿਸ਼ਵਪਾਲ ਜੀ। ਮੇਰੀ ਟ੍ਰੈਜੇਡੀ ਇਹ ਹੈ ਕਿ ਮੈਂ ਪੂਰਾ ਮਨੁੱਖ ਹਾਂ। ਮੈਂ ਆਪਣੇ ਆਪ ਨੂੰ ਟੁਕੜਿਆਂ ਵਿੱਚ ਵੰਡ ਕੇ ਕਿਸੇ ਨੂੰ ਸੌਂਪ ਨਹੀਂ ਸਕਦਾ ਤੇ ਨਾ ਹੀ ਮੈਨੂੰ ਟੁਕੜਿਆਂ ਵਿੱਚ ਕੁਝ ਮਨਜ਼ੂਰ ਹੁੰਦਾ। ਐਨਾ ਕਹਿ ਕੇ ਉਸਨੇ ਆਪਣਾ ਗਲਾਸ ਖਾਲੀ ਕਰਕੇ ਵਿਸ਼ਵਪਾਲ ਨੂੰ ਫੜਾ ਦਿੱਤਾ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ ਜੀ। Punjabi Awaz Khaniyan ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।